ਦੀਦੀ।
ਉਹ ਪੋਤਿਆ, ਦੇਖੀ ਬਾਹਰ ਚ ਕੌਣ ਹੈ?
ਚੱਲ ਵੇ ਭੁੰਨਣਿਆ, ਤੈਨੂੰ ਦੇਵਾਂ ਲੱਛੀ ਪਰੌਠੇ ਬਣਾ ਕੇ।
ਘੁੱਟ ਬਣਾ ਤੂੰ ਜਾ ਕੇ।
ਮੈਨੂੰ ਲੱਗਦਾ ਉਹਦੇ ਵੀ ਸਾਡੇ ਬੁੜੇ ਨੂੰ ਭੁੱਕੀ ਭਾਕੀ ਖਵਾ ਗਿਆ।
ਉਹ ਯਾਰ, ਢਿੱਡ 'ਚ ਗੋਲਾ ਜਿਹਾ ਬਣਿਆ ਰਹਿੰਦਾ ਯਾਰ।
ਤੂੰ ਆਪਣਾ ਮਾਲ ਵੀ ਵਧੀਆ ਮਿਲ ਗਿਆ ਭੈਣ ਦੇ ਯਾਰ ਦਾ, ਖੁਰਕੀ ਹੋਈ ਜਾਂਦੀ ਆ ਕੰਡੇ ਤੇ ਪਤਾ।
ਹੋਰ?
ਆਪਾਂ ਟਰਾਲੇ ਨੂੰ ਗਿਫਟ ਦੇਵਾਂਗੇ।
ਅੱਛਾ, ਠੀਕ ਆ। ਕੀ ਹੋ ਗਿਆ ਸਰਦਾਰ?
ਉਹ ਯਾਰ, ਠੰਡਾ ਜਿਹਾ ਪੀ ਲਿਆ ਸੀ ਨਾ, ਉਹ ਗਲਾ ਜਾਊ।
ਠੰਡਾ ਤਾਂ ਆਪਾਂ ਪੀਤਾ ਹੀ ਨਹੀਂ।
ਪੀਤਾ ਸੀ ਠੰਡਾ। ਮਾੜੇ ਜਿਹੇ ਜੋੜੇ ਜਿਹੇ ਝਾੜ ਲੈ ਯਾਰ, ਉਹ ਸੀ ਕੁੱਤੇ ਨੇ ਨਾ ਕੰਨ ਜੇ ਮਾਰੇ ਸੀ ਉਧਰੋਂ।
ਕੁੱਤਾ ਤਾਂ ਦੀਂਦੀ ਨਹੀਂ ਸਰਦਾਰ ਇੱਥੇ ਕੋਈ।
ਜੋੜੇ ਝਾੜ ਲਾ, ਤੈਨੂੰ ਨਹੀਂ ਪਤਾ, ਮਾਰਿਆ ਸੀ ਕੁੱਤੇ ਨੇ ਕੰਨ।
ਚੱਲੀ
ਗਲਾ ਗਲਾ ਜਿਹਾ ਬੜਾ ਖਰਾਬ ਹੋ ਰਿਹਾ ਯਾਰ। ਜਦੋਂ ਕੁੱਤਾ ਕੰਨ ਮਾਰੇ ਨਾ, ਮਾੜੇ ਜਿਹੇ ਜੋੜੇ ਜੋੜੇ ਝਾੜ ਲਿਓ। ਤੂੰ ਵੀ ਝਾੜ ਲਾ ਮਾੜੇ ਜਿਹੇ। ਪੈਸੇ ਜੇ ਪਾਏ ਸੀ, ਕਿੱਥੇ ਸੀ ਉਹ?
ਕਿਹੜੇ ਸਰਦਾਰ?
ਉਹ ਪੰਜਾਹ ਹਜ਼ਾਰ ਰੁਪਈਆ ਸੀ ਆਪਣੇ ਕੋਲੇ।
ਪੈਸੇ ਤਾਂ ਆਪਣੇ ਕੋਲ ਹੈ ਹੀ ਨਹੀਂ ਸੀ ਕੋਈ।
ਉਹ ਮੈਂ ਲਿਆਇਆ ਸੀ ਆੜਤੀ ਤੋਂ ਫੜ ਕੇ।
ਨਾ ਨਾ।
ਆ ਹੈਗੇ ਸੀ ਆ, ਤੂੰ ਚੱਕ ਤੇਰੀ ਜੇਬ ਤਾਂ ਨਹੀਂ ਪਾਏ ਕਿਤੇ ਉਹ?
ਨਾ, ਮੇਰੇ ਕੋਲ ਤਾਂ ਹੈ ਹੀ ਨਹੀਂ।
ਉਹ ਯਾਰ, ਹੈਗੇ ਸੀ ਪੈਸੇ ਜੇ ਮੇਰੇ ਕੋਲੇ ਯਾਰ।
ਨਾ।
ਉਹ ਨਹੀਂ, ਪੈਸੇ ਹੈਗੇ ਸੀ।
ਤੈਨੂੰ ਪਤਾ ਹੋਊ ਮੇਰੇ ਕੋਲ ਮੈਨੂੰ।
ਯਾਰ, ਮੈਂ ਰੱਖੇ ਸੀ ਮਤਲਬ ਪੈਸੇ ਯਾਰ। ਤੂੰ ਤਾਂ ਨਹੀਂ ਉੱਥੇ ਮੈਡਮ ਦੇ ਜਵਾਕ ਨੂੰ ਫੜਾਇਆ ਕਿਤੇ?
ਦੇਖ ਆਉਣੇ ਫਿਰ ਸਰਦਾਰ ਦਾ ਬਾਰੇ।
ਹੈਂ? ਇਹ ਦੇਖੀ ਯਾਰ, ਹੈਗੇ ਸੀ ਯਾਰ। ਚੱਲ ਫਿਰ, ਚੱਲ ਚੱਲਦੇ ਆ, ਕੋਈ ਨਹੀਂ।
ਚਲੋ।
ਪੈਸੇ ਇਹ ਤਾਂ ਸੀਗੇ ਵਾਹਵਾ ਆਪਣੇ ਕੋਲ ਯਾਰ, ਹੂੰ।
ਪੈਸੇ ਤਾਂ ਹੈ ਹੀ ਨਹੀਂ ਸੀ ਆਪਣੇ ਕੋਲ ਕੋਈ।
ਉਹ ਹੈਗੇ ਸੀ ਪੈਸੇ ਯਾਰ।
ਸੀ ਇਹ? ਕਿੱਥੋਂ ਆਏ ਨੇ? ਸਿਮਰ ਦੇ ਆਏ ਨੇ ਲੱਗਦਾ।
ਮੰਨ ਗਏ ਸਰਦਾਰ ਮੈਡਮ।
ਮੰਨ ਗਏ?
ਸੇਵਾ ਬਹੁਤ ਕੀਤੀ।
ਆਏ ਆ ਫਿਰ, ਚੜਾਈਆਂ ਨੇ ਆਪਣੀਆਂ।
ਸਿਮਰ ਦੀਦੀ ਕੋਲੇ ਜਾ ਕੇ ਆਵਾਂ, ਕੌਣ ਸੀ ਬੰਦੇ? ਦੀਦੀ, ਸਮਰ ਦੀਦੀ।
ਉਹ ਪੋਤਿਆ, ਦੇਖੀ ਬਾਹਰ ਚ ਕੌਣ ਹੈ?
ਦੀਦੀ, ਸਿਮਰ ਦੀਦੀ। ਬੇਟਾ ਜੀ, ਗੇਟ ਖੋਲ ਦੋ। ਦੀਦੀ, ਬਾਲੀ ਟਾਈਮ ਲਾਤਾ ਗੇਟ ਖੋਲਣ ਤੇ।
ਉਹ ਮੈਂ ਕੱਪੜੇ ਚੇਂਜ ਕਰਦੀ ਪਈ ਸੀ।
ਤੇ ਉਹ ਜਵਾਕ ਵੀ ਤੇਰਾ ਇੰਨਾ ਨਕੰਮਾ ਦੇਖ ਕੇ ਵਗ ਗਿਆ ਅੰਦਰ।
ਉਹ ਬਸ ਏਦਾਂ ਹੀ ਜਵਾਕ ਹੈ, ਤੁਹਾਨੂੰ ਪਤਾ ਹੀ ਹੈ। ਬਸ ਮੈਂ ਕੱਪੜੇ ਚੇਂਜ ਕਰੀ ਜਾਂਦੀ ਸੀ। ਆ ਜਾਓ।
ਹਾਂ, ਠੀਕ।
ਕਿ ਨਹੀਂ ਫਿਰ?
ਨਹੀਂ ਜਮਾ ਜਮਾ।
ਉਹ ਹਾਂ ਬਾਬਾ।
ਠੀਕ ਹੈ ਸ਼ੇਰਾ, ਤੂੰ ਦੱਸ।
ਮਾਲ ਮੂਲ ਓਕੇ ਜਮਾ?
ਮਾਲ ਮੂਲ ਤਾਂ ਓਕੇ ਆ। ਕਿਵੇਂ ਇੱਧਰ ਫਿਰ ਬਾਹਲੀ ਟਾਈਮ ਲਾਇਆ ਤੁਸੀਂ?
ਬਾਬਾ ਰਿਸ਼ਤੇਦਾਰੀ ਹੁੰਦੀ ਆ, ਸੌ ਗੱਲਬਾਤ ਕਰਨੀ ਹੁੰਦੀ ਆ, ਠੀਕ ਨਹੀਂ? ਉਹ
ਸ਼ੇਰਾ, ਸਾਡਾ ਗਵਾਂਢ ਮੱਥਾ ਸੀ ਤਾਂ ਪੁੱਛਣੀ ਐ।
ਨਹੀਂ ਪੁੱਛਣਾ ਬਾਬਾ, ਤੈਨੂੰ ਜਾਂਦੇ ਹੋਏ ਵੀ ਦੱਸਿਆ ਸੀਗਾ, ਰਿਸ਼ਤੇਦਾਰੀ 'ਚ ਬੰਦੇ ਦੇ ਆਏ ਹੋਏ ਆ, ਗੱਲਬਾਤ ਕਰਕੇ ਆਏ ਆ, ਠੀਕ ਨਹੀਂ?
ਅੱਛਾ।
ਹੁਣ ਤੂੰ ਤਾਂ ਬਾਬਾ ਜਹਾਜ਼ ਆਪਦਾ ਜਿਵੇਂ ਕਹਿੰਦਾ ਚੜਾ ਰੱਖਿਆ ਤਾਂ। ਹਾਂ।
ਨਹੀਂ, ਜਹਾਜ਼ ਤਾਂ ਠੀਕ ਹੈ ਸ਼ੇਰਾ, ਹੁਣ ਕੱਲ੍ਹ ਨੂੰ ਜੇ ਕੋਈ ਗੱਲਬਾਤ ਹੋ ਗਈ, ਗਵਾਂਢੀ ਪੁੱਛਣ ਲੱਗ ਜਾਂਦੇ ਨੇ।
ਹਾਂ, ਉਹ ਗੱਲਬਾਤ ਨੂੰ ਬਾਬਾ ਕਿਹੜਾ ਅਸੀਂ ਅਸਲਾ ਚੱਕੀ ਫਿਰਦੇ ਆ ਯਾਰ, ਅਸੀਂ ਤਾਂ ਮਿਲਣ ਗਏ, ਰਿਸ਼ਤੇਦਾਰ ਕੋਲੇ ਆਏ ਸੀ ਯਾਰ।
ਮੈਂ ਤਾਂ ਇਹ ਪੁੱਛਦਾ ਸ਼ੇਰਾ ਤੇਥੋਂ ਵੀ ਤੁਸੀਂ ਪੇਕਿਆਂ ਵਾਲੇ ਪਾਸਿਓਂ ਆਏ ਹੋ ਕਿ ਸਹੁਰਿਆਂ ਵਾਲੇ ਪਾਸਿਓਂ ਆਏ ਹੋ?
ਫੇਰ ਉਹੀ ਗੱਲ ਬਾਬਾ ਤੇਰੀ, ਪਹਿਲਾਂ ਵੀ ਤੂੰ ਇਹੀ ਸਵਾਲ ਕਰੀ ਗਿਆ, ਹੁਣ ਫੇਰ ਉਹੀ ਕਰੀ ਜਾਂਦਾ।
ਚੱਲ ਸ਼ੇਰਾ, ਤੇਰੀ ਮਰਜ਼ੀ ਆ, ਮੈਂ ਤਾਂ ਸਿਆਣੇ ਬੰਦੇ ਦਾ ਤਾਂ ਹੱਕ ਹੁੰਦਾ ਨਾ ਪੁੱਛਣ ਦਾ।
ਨਹੀਂ ਬਾਬਾ, ਕੋਈ ਨੀ।
ਨਹੀਂ ਬਾਬਾ, ਤੈਨੂੰ ਪੇਕਿਆਂ ਦਾ ਪਤਾ ਕਿਹੜੇ ਪਾਸੇ ਆ? ਸਹੁਰੇ ਤੈਨੂੰ ਪਤਾ ਕਿਹੜੇ ਪਾਸੇ ਆ?
ਸ਼ੇਰਾ ਪਤਾ ਐ ਐਂ ਤਾਂ ਮੈਂ ਆਉਣਾ ਜਾਂਦਾ ਰਹਿਣਾ ਸ਼ੇਰਾ।
ਬਾਬਾ ਸਾਰਿਆਂ ਨਾਲ ਹੀ ਐਂ ਕਰਦਾ।
ਸਾਰਿਆਂ ਨਾਲ ਤਾਂ ਨਹੀਂ ਸ਼ੇਰਾ, ਹੁਣ ਤੁਸੀਂ ਮੈਨੂੰ ਇਹ ਸੀ ਵੀ ਚੱਲ ਸਰਦਾਰ ਬੰਦੇ ਨੇ, ਮੈਂ ਤਾਂ ਤਾਂ ਪੁੱਛ ਲਿਆ।
ਨਹੀਂ ਬਾਬਾ ਦੇਖ, ਸਰਦਾਰ ਬੰਦਾ ਤੂੰ ਰਾਹ ਦੱਸਤਾ, ਤੇਰਾ ਧੰਨਵਾਦ, ਠੀਕ ਨਹੀਂ? ਪਰ ਹੁਣ ਇਹ ਨਹੀਂ ਵੀ ਤੂੰ ਹੁਣ ਪੁੱਛ, ਫਿਰ ਤੂੰ ਪੁੱਛੇਗਾ ਕੰਮ ਕੀ ਆਏ ਸੀ। ਹੁਣ ਤੈਨੂੰ ਦੱਸਾਂ ਵੀ ਰਿਸ਼ਤੇਦਾਰੀ ਸਾਡੀ, ਮਿਲਣ ਗਿਲਣ ਆਏ ਸੀ, ਫੇਰ ਵੀ ਆਉਂਦੇ ਰਹਾਂਗੇ,
ਸ਼ੇਰਾ, ਐਂ ਤਾਂ ਫਿਰ ਮੈਡਮ ਦਾ ਮਾੜਾ ਮੋਟਾ ਸਾਨੂੰ ਵੀ ਖਿਆਲ ਰੱਖਣਾ ਪੈਂਦਾ ਹੈ।
ਹੈ ਕਿ ਨਹੀਂ?
ਅਸੀਂ ਵੀ ਤਾਂ ਫਿਰ ਆਉਣਾ ਜਾਣਾ ਹੁੰਦਾ ਗੁਆਂਢ ਮੱਥੇ, ਮੈਂ ਤਾਂ ਤੈਨੂੰ ਤਾਂ ਪੁੱਛਿਆ ਸ਼ੇਰਾ।
ਹਾਂ ਉਹ ਹੂੰ ਚੰਗਾ, ਕੋਈ ਨਹੀਂ, ਮਿਲਾਂਗੇ। ਚੰਗਾ ਬਾਬਾ, ਓਕੇ Okay okay.
ਠੀਕ ਆ ਸ਼ੇਰਾ।
ਇਹ ਨੀ।
ਹੋਰ ਸਾਰਾ ਪਰਿਵਾਰ ਠੀਕ ਹੈ?
ਹਾਂਜੀ, ਵਧੀਆ ਵਧੀਆ। ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਉਂਦੀ।
ਹਾਂਜੀ। Thank you ਦੀਦੀ।
ਹੋਰ ਦੀਦੀ, ਘਰੇ ਠੀਕ ਹੈ? ਵਧੀਆ।
ਹਾਂਜੀ। ਹੋਰ ਬਹਿ ਜਾ ਦੀਦੀ।
ਬੈਠੇ। ਕਿਵੇਂ, ਠੀਕ ਹੋ?
ਹਾਂ ਠੀਕ ਹੈ ਦੀਦੀ, ਹੋਰ ਤੁਸੀਂ ਦੱਸੋ?
ਹਾਂ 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 ਵਧੀਆ। ਹੋਰ ਘਰੇ ਠੀਕ ਠਾਕ?
ਹਾਂਜੀ। ਤੇ ਉਹ ਬੰਦੇ ਜੇ ਕੌਣ ਸੀ ਦੀਦੀ ਉਹ?
ਉਹ ਬਸ ਆਪਾਂ ਨੂੰ ਜਾਣਦੇ ਨਹੀਂਗੇ, ਉਹ ਆਏ ਸੀ।
ਅੱਛਾ, ਬਾਹਲੀ ਫੁੱਲ ਕਹਿੰਦੇ ਸੀ ਮੇਰੇ ਕੋਲ ਪੰਜਾਹ ਹਜ਼ਾਰ ਰੁਪਇਆ ਘਰੇ ਭੁੱਲ ਆਏ ਅਸੀਂ।
ਅੱਛਾ, ਐਵੇਂ ਮਾਰਦੇ ਨੇ ਗੱਪ, ਕਿਹੜੇ ਪੰਜਾਹ ਹਜ਼ਾਰ ਉਹਨਾਂ ਕੋਲੇ।
ਹੂੰ। ਅੱਛਾ, ਤੇ ਹੋਰ ਦੀਦੀ?
ਹੂੰ, ਵਧੀਆ ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਹਾਂਜੀ ਹਾਂ ਠੀਕ ਹੈ ਵਧੀਆ।
ਹੋਰ ਕੰਮ ਕਾਰ ਕਿਵੇਂ ਚੱਲੀ ਜਾਂਦਾ?
ਹਾਂ ਠੀਕ ਹੈ ਦੀਦੀ।
ਹੂੰ, ਹੋਰ ਕੀ ਕਹਿੰਦੇ ਸੀ ਫਿਰ?
ਹੋਰ ਠੀਕ ਠਾਕ ਬਸ ਵਧੀਆ।
ਅੱਛਾ, ਕੀ ਕਹਿੰਦੇ ਸੀ?
ਹਾਂਜੀ। ਹੋਰ
ਬਸ ਵਧੀਆ। ਹੋਰ ਤਾਂ ਨਹੀਂ ਬੋਲੇ ਕੁਛ ਤੁਹਾਨੂੰ?
ਨਹੀਂ ਨਹੀਂ, ਕੁਛ ਨਹੀਂ ਬੋਲੇ ਦੀਦੀ ਮੈਨੂੰ।
ਅੱਛਾ, ਤੁਹਾਨੂੰ ਕਿੱਥੇ ਮਿਲ ਗਏ?
ਹਾਂਜੀ। ਉਹ ਮੈਂ ਬਾਹਰ ਝਾੜੂ ਲਾਈ ਜਾਂਦੀ ਸੀ ਨਾ, ਉਹ ਉੱਥੋਂ ਟੱਪੇ ਸੀ ਜੀ ਕੋਲ ਦੀ।
ਅੱਛਾ ਅੱਛਾ, ਕੀ ਆਹ ਬੋਲੇ ਹੁਣ ਕੁਛ?
ਹਾਂਜੀ। ਨਹੀਂ ਨਹੀਂ ਦੀਦੀ, ਕੁਛ ਨਹੀਂ ਬੋਲੇ।
ਹੂੰ, ਹੋਰ ਫਿਰ?
ਹੋਰ ਹੋਰ ਬਾਈ ਦਾ ਕੰਮ ਧੰਦਾ ਵਧੀਆ ਚੱਲਦਾ?
ਵਧੀਆ ਵਧੀਆ, ਬਹੁਤ ਵਧੀਆ ਚੱਲੀ ਜਾਂਦਾ। ਤੁਸੀਂ ਦੱਸੋ ਕਿਵੇਂ ਚੱਲਦਾ?
ਹਾਂਜੀ ਹਾਂ ਠੀਕ ਹੈ ਦੀਦੀ, ਵਧੀਆ।
ਹੂੰ, ਹੋਰ?
ਸਾਡੇ ਵਾਲੀ ਪਤਾ ਨਹੀਂ ਕਿੱਧਰ ਬਾਗੀ ਯਾਰ, ਘੁੱਟ ਚਾਹ ਦੀ ਪੀ ਲੈਂਦੇ ਆਪਾਂ।
ਲੈ ਕਿਵੇਂ ਚਬਰ ਚਬਰ ਲਾਈ ਐ ਇਹਨਾਂ ਨੇ। ਹਾਂ ਨਛੱਤਰਾ, ਠੀਕ ਆ?
ਹੋਰ ਜੱਸੀ ਫਿਰ ਕਿਵੇਂ ਚੱਲਦਾ ਕੰਮ ਕਾਰ ਤੁਹਾਡਾ? ਵਧੀਆ?
ਠੀਕ ਚੱਲੀ ਜਾਂਦਾ ਜੀ, ਵਧੀਆ, ਬਸ ਟਾਈਮ ਪਾਸ ਹੋਈ ਜਾਂਦਾ।
ਕੀ ਕਰਦੀ ਹੁੰਦੀ ਅੱਜ ਕੱਲ?
ਬਸ ਘਰ ਦੇ ਕੰਮ, ਜਵਾਕ ਸਕੂਲ ਜਾਣੇ, ਬਸ ਹੋਰ ਕੰਮ ਕਾਰ।
ਕੀ ਗੱਲ ਗੇੜੇ ਨਹੀਂ ਮਾਰਦੀ, ਅੱਜ ਕਿਵੇਂ ਤੇਰਾ ਚੱਕਰ ਵੱਜ ਗਿਆ?
ਜੀ ਕਰਿਆ ਉਹ ਬੰਦਿਆਂ ਨੂੰ ਦੇਖ ਕੇ ਵੀ ਉਹ ਮਲੰਗ ਜਿਹੇ ਉੱਥੇ ਖੜੇ ਸੀ, ਤਾਂ ਕਰਕੇ।
ਅੱਛਾ ਅੱਛਾ ਅੱਛਾ, ਸਹੀ ਗੱਲ ਆ।
ਹਾਂ, ਹੋਰ ਹੋਰ ਠੀਕ ਹੈ ਦੀਦੀ, ਵਧੀਆ।
ਹੋਰ ਵਧੀਆ? ਚਲੋ ਵਧੀਆ। ਚੱਲ ਬੈਠ ਫਿਰ, ਮੈਂ ਚਾਹ ਬਣਾ ਲਿਆ।
ਨਹੀਂ ਨਹੀਂ ਦੀਦੀ, ਬਸ ਬਸ ਪੀ ਕੇ ਆਈ ਹਾਂ ਮੈਂ, ਸਾਰਾ ਕੁਝ ਖਾ ਕੇ ਆਈ ਹਾਂ ਦੀਦੀ।
ਬਸ ਬਣਾ ਕੇ ਲਿਆਉਣੀ ਆ, ਦੋ ਮਿੰਟ ਕੋ ਦੋ ਮਿੰਟ ਲੱਗਣੇ ਆ ਚਾਹ ਤੇ।
ਨਹੀਂ ਨਹੀਂ ਖਾ ਨਹੀਂ ਨਹੀਂ, ਬਹਿ ਜਾ ਬਹਿ ਜਾ, ਬਸ ਖਾ ਕੇ ਆਈ ਹਾਂ ਮੈਂ ਰੋਟੀ ਪਾਣੀ, ਚਾਹ ਪਾਣੀ ਪੀ ਕੇ ਆਈ।
ਹਮ, ਹੋਰ ਦੱਸੋ ਫਿਰ।
ਹਾਂ, ਹੋਰ ਠੀਕ ਹੈ ਦੀਦੀ।
ਹੋਰ ਤੁਹਾਡੀ ਗੁਆਂਢੀਆਂ ਦੀ ਬਹੂ ਕਿਵੇਂ ਆ?
ਕਿੰਨਾ ਦੀ ਬਹੂ? ਮੈਨੂੰ ਤਾਂ ਪਤਾ ਹੀ ਨਹੀਂ।
ਆਹ ਤੁਹਾਡੇ ਨਾਲ ਘਰ ਵਾਲਿਆਂ ਦੀ।
ਨਹੀਂ ਦੀਦੀ, ਮੈਨੂੰ ਨੀ
ਆ ਮਿੱਠੂ ਕੇ ਬਹੂ ਕੰਮ ਕੁੰਮ ਕਹਿੰਦੇ ਕਰਦੀ ਨੀ ਹੈਗੀ।
ਪਤਾ ਨਹੀਂ ਦੀਦੀ, ਨਹੀਂ ਕਰਦੀ ਹੋਣੀ ਹੁਣ ਟਾਈਮ ਹੀ ਅੱਜ ਕੱਲ ਏਦਾਂ ਦਾ, ਕੰਮ ਕੋਈ ਕਰਦੀ ਨਹੀਂ।
ਨਾ, ਥੋੜਾ ਮੋਟਾ ਤਾਂ ਕਰਦੇ ਹੀ ਆੜਾ ਹੁਣ।
ਨਹੀਂ, ਉਹ ਤਾਂ ਹੈ ਹੀ।
ਥੋੜੇ ਤਾਂ ਗੁਆਂਢੀ ਆ, ਤੁਹਾਨੂੰ ਪਤਾ ਨਹੀਂ ਹੈ।
ਨਹੀਂ ਦੀਦੀ, ਅਸੀਂ ਕਿਸੇ ਦੇ ਆਂਦੇ ਜਾਂਦੇ ਨਹੀਂ ਨਾ, ਤਾਂ ਕਰਕੇ।
ਅੱਛਾ ਅੱਛਾ, ਚੱਲ ਇਹਨਾਂ ਤੋਂ ਬਚ ਕੇ ਰਹੀ।
ਹਾਂਜੀ। ਕੋਈ ਨਾ ਦੀਦੀ, ਬਚ ਕੇ ਆ।
ਹਾਂ, ਕਿਤੇ ਪੰਪਾ ਚ ਆ ਜਾਏ।
ਨਹੀਂ ਨਹੀਂ, ਤਾਂ ਹੀ ਤਾਂ ਮੈਂ ਤੇਰੇ ਕੋਲੇ ਆਈ ਹਾਂ ਪੁੱਛਣ ਵਾਸਤੇ।
ਹਮ, ਮੈਂ ਤਾਂ ਫਿਰ ਤੈਨੂੰ ਦੱਸਤਾ।
ਠੀਕ ਹੈ ਦੀਦੀ।
ਬਚ ਕੇ ਰਹੀ ਇਹਨਾਂ ਤੋਂ, ਹਾਂ।
ਠੀਕ।
ਕੀ ਇਹ ਮੈਨੂੰ ਵੀ ਪਹਿਲਾਂ ਹੀ ਹੋ ਗਿਆ ਜਦ ਤੁਸੀਂ ਪੁੱਛਿਆ ਆ ਕੇ, ਮੈਂ ਕਿਤੇ ਕੁਝ ਕਹਿ ਨਾ ਦਿੱਤਾ ਹੋਵੇ।
ਹਾਂਜੀ। ਅੱਛਾ, ਨਹੀਂ ਨਹੀਂ ਦੀਦੀ, ਬੋਲੇ ਤਾਂ ਨਹੀਂ ਕੁਛ, ਬਸ ਗੱਲਾਂ ਹੀ ਸੁਣ ਕੇ ਆਈ ਸੀ ਮੈਂ ਤੇਰੇ ਕੋਲੇ ਆਏ ਸੀ ਨਾ, ਤੁਸੀਂ ਜਾਣਦੇ ਹੋ।
ਹਮ, ਕੁਛ ਨੀ ਹੈਗਾ, ਨੰਗ ਨੇ ਇਹ, ਕੋਈ ਪੈਸਾ ਪੂਸਾ ਨੀ ਇਹਨਾਂ ਕੋਲੇ।
ਹੋਰ ਸੁਣਾ ਕੋਈ ਗੱਲਬਾਤ।
ਉਹ ਉਹ ਯਾਰ ਢਿੱਡ 'ਚ ਗੋਲਾ ਜਿਹਾ ਬਣਿਆ ਰਹਿੰਦਾ ਹੈਗਾ।
ਤੂੰ ਐਂ ਕਰਿਆ ਕਰ, ਭੁੱਕੀ ਦਾ ਮਾਰਿਆ ਕਰ ਚਮਚਾ।
ਉਹ ਭੁੱਕੀ ਕਿੱਥੇ ਖਾ ਲਾਂਗੇ ਯਾਰ, ਲੈਟਰਿੰਗ ਨਹੀਂ ਆਉਂਦੀ, ਕਬਜੀ ਰਹਿੰਦੀ ਹੈ।
ਕਬਜੀ ਦਾ ਫਿਰ ਕਰਦੀ ਐ, ਤਾਂ ਫਿਰ ਤੇਰਾ ਇੱਕ ਦੋ ਦਿਨ ਤਾਂ ਇਹ ਪੇਟ ਵੀ ਖਰਾਬ ਕਰੂਗੀ, ਪਰ ਗੱਲ ਐ ਆ ਵੀ ਤੀਆਂ ਲਵਾਈ ਰੱਖਿਆ ਕਰੂ ਸਾਰਾ ਦਿਨ।
ਉਹ ਤੀਆਂ ਕਿੱਥੇ ਵੇ, ਦੋ ਦਿਨ ਤੂੰ ਖਵਾ ਲਿਆ, ਫੇਰ ਕਿੱਥੋਂ ਖਾਵਾਂਗੇ?
ਇਹ ਤਾਂ ਹੈ ਭਰਾਵਾ, ਛੇ ਹਜ਼ਾਰ ਨੂੰ ਮਿਲਦੀ ਆ ਫਿਰ।
ਹਾਂ, ਫੇਰ ਕਿੱਥੋਂ ਖਾਵਾਂਗੇ?
ਚੱਲ ਹੋਰ ਦੱਸ ਕੋਈ ਗੱਲਬਾਤ।
ਉਹ ਤਾਂ ਠੀਕ ਹੈ, ਗੋਲਾ ਬਣਿਆ ਰਹਿੰਦਾ ਢਿੱਡ 'ਚ।
ਅੱਛਾ, ਕੋਲਾ ਤਾਂ ਫਿਰ ਯਾਰ ਕੋਈ ਕਬਜੀ ਕੁਬਜੀ ਪਹਿਲੀ ਨਾ ਹੋ ਰਹੀ ਹੋਵੇ ਤੈਨੂੰ।
ਹੂੰ। ਆਪ ਜੀ ਹੁਣ ਲਾ ਕੋਈ ਟੀਕਾ ਟੂਕਾ।
ਕਰਾਉਣੇ ਆ ਕੋਈ ਨਾ ਕੋਈ ਹੱਲ, ਤੈਨੂੰ ਬਾਜ਼ਾਰ ਲੈ ਚੱਲਦੇ ਆ।
ਹਾਂ ਹਾਂ।
ਦੀਦੀ, ਤੁਹਾਡੇ ਉਹ ਘਰ ਵਾਲਾ ਆਏ ਨਹੀਂ ਹਜੇ?
ਮੇਰੇ ਘਰ ਵਾਲਾ ਨਾ ਨਾ, ਉਹਨਾਂ ਨੇ ਆਉਣਾ ਗਾ, ਅਗਲੇ ਮਹੀਨੇ ਆਉਣਗੇ।
ਅੱਛਾ ਜੀ।
ਹਾਂਜੀ ਹਾਂ।
ਹੋਰ?
ਵਧੀਆ ਵਧੀਆ, ਤੁਸੀਂ ਇਹ ਤੇਰੇ ਵਾਲੇ ਦਾ ਝੋਲਾ ਜਿਹਾ ਫੜ ਲਓ, ਹੋਰ ਇੱਕ ਨਾਲ ਫਿਰਦਾ ਰਹਿੰਦਾ।
ਨਹੀਂ ਭੁੰਨਣਾ ਤੜਕੀ ਭੁੱਕੀ ਖਾ ਲੈਂਦਾ ਉਹ।
ਮੈਂ ਕਹਿੰਦੀ ਆ ਕਿਸੇ ਦਾ ਰਿਸ਼ਤੇਦਾਰ ਆਇਆ ਹੋਵੇ ਲੈ ਕੇ ਘਰੇ ਆ ਜਾਂਦਾ, ਕਦੇ ਕਿਸੇ ਨਾਲ ਤੁਰ ਜਾਂਦਾ, ਕਦੇ ਕਿਸੇ ਨਾਲ ਤੁਰ ਜਾਂਦਾ ਹੋਵੇ।
ਡੱਕਿਆ ਫਿਰਾ ਫਿਰਦਾ ਰਹਿੰਦਾ ਗਲੀਆਂ 'ਚ। ਨਹੀਂ ਭੁੰਨਣ ਜੋਕਰਾ ਤੜਕੀ ਡੱਕ ਲੈਂਦਾ, ਚਾਹ ਦਾ ਕੋਲਾ ਕਿਤੇ ਦਾ ਉਦੋਂ ਮਾਰਦਾ ਫੱਕਾ।
ਭੁੱਕੀ ਖਾਂਦਾ?
ਨਹੀਂ ਹੋਰ ਤੈਨੂੰ ਪਤਾ ਹੀ ਨਹੀਂ ਹਜੇ।
ਨਾ ਨੀ ਭੈਣੇ, ਮੈਨੂੰ ਤਾਂ ਨੀ ਪਤਾ ਵੀ ਭੁੱਕੀ ਖਾਂਦਾ।
ਵਾਧੂ ਖਾਂਦਾ। ਹਾਂਜੀ।
ਉਹ, ਹਮ, ਤਾਂ ਹੀ ਭੈਣੇ ਹਰ ਇੱਕ ਦਾ ਝੋਲਾ ਜਿਹਾ ਚੱਕ ਕੇ ਆ ਜਾਂਦਾ। ਮੈਂ ਤੈਨੂੰ ਕਹਿੰਦੀ ਸੀ ਉਹਦਾ ਝੋਲਾ ਜਿਹਾ ਫੜ ਲੈ।
ਕੋਈ ਨਾ, ਹੁਣ ਘਰੇ ਜਾ ਕੇ ਫੜੂੰਗੀ ਝੋਲਾ ਉਹਦਾ। ਹਾਂ ਹਾਂਜੀ, ਹੋਰ?
ਅੱਛਾ, ਫਿਰ ਤਾਂ ਮੈਨੂੰ ਲੱਗਦਾ ਅੱਜ ਦੰਗਾ ਲੱਗੂ।
ਦੰਗਾ ਤਾਂ ਹੁਣ ਕਰਨਾ ਹੀ ਪਊ, ਜੇ ਝੋਲਾ ਚੱਕ ਕੇ ਲੋਕਾਂ ਦੇ ਘਰਾਂ 'ਚ ਵੜਦਾ ਫਿਰਦਾ ਉਹ।
ਹੋਰ ਮੈਂ ਵੀ ਕਹਿੰਦੀ, ਮੈਂ ਕਿਹਾ ਹਰ ਇੱਕ ਨਾਲ ਆ ਜਾਂਦਾ, ਹਰ ਇੱਕ ਨਾਲ ਆ ਜਾਂਦਾ। ਕਦੇ ਕਿਸੇ ਦੇ ਆਂਢੀਆਂ ਗੁਆਂਢੀਆਂ ਦੇ ਕੋਈ ਰਿਸ਼ਤੇਦਾਰ ਆਉਂਦਾ, ਉਹਨਾਂ ਨੂੰ ਲੈ ਕੇ ਵੜ ਜਾਂਦਾ, ਸਾਡੇ ਆ ਜਾਂਦਾ ਕਦੇ ਕਿਸੇ ਨੂੰ ਲੈ ਕੇ, ਕਦੇ ਕਿਸੇ ਨੂੰ।
ਪਤਾ ਨੀ ਲੱਗਦਾ ਦੀਦੀ, ਭੁੱਕੀ ਦੇ ਡੱਕਿਆ ਰਹਿੰਦਾ ਨਾ, ਨਸ਼ਾ ਨੁਸ਼ਾ ਕਰਦਾ, ਪਤਾ ਨੀ ਲੱਗਦਾ ਉਹਨਾਂ ਨੂੰ।
ਮੈਨੂੰ ਨਹੀਂ ਸੀ ਪਤਾ ਉਹ ਭੁੱਕੀ ਖਾਂਦਾ।
ਨਹੀਂ ਖਾਂਦਾ।
ਅੱਛਾ ਕਿ ਅੱਛਾ ਅੱਛਾ, ਮਾੜਾ ਮੋਟਾ ਖਿੱਚ ਉਹਨੂੰ ਫਿਰ ਤੂੰ।
ਸਵੇਰੇ ਹੀ ਡੱਕ ਲੈਂਦੇ ਆ ਉਹ ਤਾਂ। ਖਿੱਚੂਗੀ ਹੁਣ ਜਾ ਕੇ ਘਰੇ।
ਠੀਕ ਹੈ।
ਆਹ ਕੀ ਗੱਲਾਂ ਕਰੀ ਜਾਂਦੀਆਂ ਨੇ ਅੰਦਰ ਬੈਠੀਆਂ?
ਓਏ ਤਾਂ ਐਵੇਂ ਹੀ ਐ, ਭੌਂਕੀ ਜੇ, ਚਾਹ ਨਹੀਂ ਪਿਆਉਂਦੀਆਂ, ਪਾਣੀ ਨਹੀਂ ਪਿਆਉਂਦੀਆਂ।
ਮੈਂ ਵੀ ਆ ਸਾਡੇ ਵਾਲੀ ਨੂੰ ਬੁਲਾਉਣ ਆਇਆ ਸੀ, ਮੈਂ ਕਿਹਾ ਚੱਲ ਘੁੱਟ ਚਾਹ ਦੀ ਪੀਵਾਂਗੇ।
ਹਾਂ, ਚਾਹ ਨਹੀਂ ਪਿਆਉਂਦੀਆਂ, ਚੁਗਲੀਆਂ ਤੇ ਕੰਮ ਹੈ ਇਹਨਾਂ ਦਾ।
ਚੱਲ ਕੋਈ ਗੱਲ ਨਹੀਂ, ਮੈਂ ਵੀ ਬਸ ਚਾਹ 'ਚ ਬਣਵਾਉਣਾ ਯਾਰ, ਉਦੋਂ ਬਾਅਦ ਖੇਤ ਜਾਂਦਾ।
ਹਾਂ,
ਬੀਜਤੀ ਕਣਕ ਕੁਣਕ ਤੂੰ?
ਉਹ ਕਣਕ ਕਿੱਥੇ, ਜੇ ਚਾਹ ਚੂਹ ਬਣਾ ਕੇ ਪਿਆਉਣੀ ਫੇਰ ਹੀ ਬੀਜਾਂਗੇ।
ਚਲ ਕੋਈ ਗੱਲ ਨੀ, ਮੈਂ ਵੀ ਖੇਤ ਗੇੜਾ ਮਾਰ ਕੇ ਆਉਣਾ, ਕਣਕ ਬਜਾਉਣੇ ਆ।
ਹਾਂ ਹਾਂ,
ਤੇ ਮੈਨੂੰ ਦੱਸ ਦੀ ਜੇ ਬਾਜ਼ਾਰ ਜਾਣਾ ਹੋਇਆ, ਆਪਣੇ ਨਾਲੇ ਸ਼ੋਰ ਨੂੰ ਲੈ ਚੱਲਾਂਗੇ ਆਪਾਂ ਨਾਲ।
ਠੀਕ ਹੈ, ਲੈ ਚੱਲਾਂਗੇ।
ਹੂੰ, ਚੱਲ ਠੀਕ ਹੈ।
ਨਹੀਂ, ਮੈਨੂੰ ਲੱਗਦਾ ਅੱਜ ਉਹ ਤੁਹਾਡੇ ਵਾਲਾ ਫੇਰ ਸਾਡੇ ਬਾਪੂ ਕੋਲੇ ਆਇਆ ਬੈਠਾ।
ਨਹੀਂ, ਮੈਨੂੰ ਦੇਖਣ ਆਇਆ ਹੋਣਾ, ਚਾਹ ਚੂ ਪੀਣੀ ਹੋਣੀ।
ਕੁੜੀ ਦੇਖਣ ਨੂੰ ਤੂੰ ਕਿਤੇ ਨੱਸ ਚੱਲੀ ਸੀ।
ਆਈ ਆ ਹੁਣ ਚਾਹ ਚੂ ਪੀਣੀ ਹੋਣੀ ਨਾ, ਅਮਲ ਟੁੱਟਦਾ ਹੋਣਾ ਉਹਦਾ।
ਅਮਲ ਟੁੱਟਦਾ ਹੋਣਾ, ਕਿਹੜਾ ਅਮਲ ਟੁੱਟਦਾ?
ਹੋਰ ਦੋ ਢਾਈ ਵੱਜ ਗਏ ਨਾ, ਹੁਣ ਟਾਈਮ ਹੋ ਗਿਆ।
ਮੇਰੀ ਗੱਲ ਸੁਣ, ਕਿਹੜਾ ਅਮਲ ਟੁੱਟਦਾ? ਜਦੋਂ ਪਹਿਲਾਂ ਆਇਆ, ਮੈਨੂੰ ਲੱਗਦਾ ਉਹਦੇ ਵੀ ਸਾਡੇ ਬੁੜੇ ਨੂੰ ਭੁੱਕੀ ਭਾਕੀ ਖਵਾ ਗਿਆ।
ਅੱਛਾ।
ਅੱਜ ਵੀ ਭੈਣੇ ਤਾਂ ਹੀ ਆਇਆ ਹੋਣਾ ਉਹ। ਉਹਦੇ ਸਾਡਾ ਬੁੜਾ ਜਦੋਂ ਇਹ ਵਗ ਗਿਆ, ਇਹਦਾ ਤਾਂ ਘਰੋਂ ਜਾਣ ਹੋਇਆ, ਸਾਡਾ ਬੁੜਾ ਤਾਂ ਨਾਲ ਦੀ ਨਾਲ ਲੱਗ ਗਿਆ ਕਰਨਾ। ਕਹਿੰਦਾ ਮੈਨੂੰ ਤਾਂ ਲੱਛੇ ਪਰੌਂਠੇ ਬਣਾ ਕੇ ਦੇ। ਫੇ
ਦੇਊਂਗੀ ਜਾ ਕੇ ਹੁਣ ਲੱਛੇ ਪਰੌਠੇ ਨੂੰ।
ਤੂੰ ਤਾਂ ਦੇਵੇਂਗੀ, ਸਾਡੇ ਤਾਂ ਭੈਣੇ ਪਤਾ ਨਹੀਂ ਕੀ ਹੁੰਦਾ ਲੱਛੇ ਪਰੌਂਠੇ। ਉਹ ਤੇਰੇ ਵਾਲੇ ਨੇ ਰੀਸ ਲਾਈ ਹੋਣੀ ਆ ਲੱਛੇ ਪਰੌਂਠਿਆਂ ਦੀ।
ਕੋਈ ਨਾ।
ਹੋਰ ਲੈ ਸਾਡਾ ਬੁੜਾ ਮੈਂ ਕਿਹਾ ਲੱਛੇ ਪਰੌਂਠੇ ਮੰਗੀ ਗਿਆ।
ਉਹਦੇ
ਅੱਜ ਭੈਣੇ ਪਤਾ ਨਹੀਂ ਕੀ ਪੱਟੀ ਪੜਾ ਕੇ ਜਾਊਗਾ। ਦੇਖਦੀ ਆ ਮੈਂ ਤਾਂ ਜਾ ਕੇ ਉਹਨੂੰ।
ਠੀਕ ਹੈ।
ਚੱਲ ਠੀਕ ਹੈ, ਚੰਗਾ, ਮੈਂ ਵੀ ਇਹਦੀ ਬੀਬੀ ਨੂੰ ਲੈ ਕੇ ਜਾਂਦਾ ਬੁਲਾ ਕੇ।
ਚੰਗਾ, ਲੈ ਚੱਲ।
ਲੈ ਚੱਲੀਏ ਫਿਰ ਆਪਾਂ, ਚਾਹ ਘੁੱਟ ਬਣਾ ਦੀ ਮੇਰੇ ਵਾਸਤੇ, ਫਿਰ ਮੈਂ ਖੇਤ ਜਾਣਾ। ਲੈ ਆ ਜਾ ਚੰਗਾ।
ਦੇਖਾ ਭੁੰਨਣਾ ਕੀ ਕਰਦਾ ਜਾ ਕੇ।
ਦੇਖਦੀ ਆ ਮੈਂ ਵੀ। ਕਿਵੇਂ ਆਈ ਸੀ ਅੱਜ ਫਿਰ?
ਬਾ ਕੁਛ ਨਹੀਂ ਭਾਈ, ਮੈਂ ਤਾਂ ਉਹ ਜਵਾਕਾਂ ਦੀ ਬੀਬੀ ਨੂੰ ਬੁਲਾਉਣ ਆਇਆ ਸੀਗਾ।
ਅੱਛਾ ਅੱਛਾ।
ਉਹ ਮੈਂ ਕਿਹਾ ਚੱਲ ਸਰੀਰ ਜਿਹਾ ਟੁੱਟ ਜਾਂਦਾ, ਘੁੱਟ ਚਾਹ ਦੀ ਪੀ ਲਾਂਗੇ, ਮੈਂ ਕੰਮ ਤੋਂ ਆਇਆ ਸੀ ਉਧਰੋਂ।
ਅੱਛਾ ਅੱਛਾ। ਮੈਂ ਕਿਹਾ ਖੈਰ ਨਹੀਂ ਲੱਗਦੀ ਮੈਨੂੰ।
ਹੂੰ।
ਉਹਦੇ ਵੀ ਬੁੜੇ ਕੋਲੇ ਆਇਆ ਸੀ, ਉਹਦੇ ਵੀ ਉਹਨੂੰ ਕਹਿ ਕੇ ਗਿਆ ਕੁਛ ਕੋਈ ਨਾ ਕੋਈ ਪੱਟੀ ਅੱਜ ਤਾਂ ਨਹੀਂ ਪੜਾਤੀ।
ਕਿਵੇਂ ਭਾਈ? ਉਹ ਨਾ ਨਾ ਭਾਈ, ਉਹ ਤਾਂ ਮੇਰੀ ਉਹਦੇ ਨਾਲ ਮਿੱਤਰਤਾ, ਮੈਂ ਤਾਂ ਤਾਂ ਦਸ ਮਿੰਟ ਆ ਜਾਂਦਾ ਮੇਰੇ ਬਾਈ ਕੋਲੇ, ਬਾਕੀ ਫਿਰ ਗੁਆਂਢੀਆਂ ਦਾ ਮਾੜਾ ਮੋਟਾ ਤਾਂ ਖਿਆਲ ਰੱਖਣਾ ਪੈਂਦਾ ਨਾ।
ਨਾ ਮੈਂ ਕਿਹਾ ਤਾਂ ਇੱਥੇ ਚੱਜ ਦਾ ਕੰਮ ਹੁੰਦਾ ਨਹੀਂ ਨਾ ਕੋਈ।
ਨਹੀਂ ਭਾਈ।
ਉਹਦੇ ਬੁੜੇ ਨੂੰ ਪੱਟੀ ਪੜਾ ਕੇ ਗਿਆ, ਕਹਿੰਦਾ ਲੱਛੇ ਪਰੌਂਠੇ। ਕਿਹੜੇ ਇਹੋ ਜਿਹੇ ਤੂੰ ਲੱਛੇ ਪਰੌਂਠੇ ਖਾਣਾ ਜਿਹੜੇ ਤੂੰ ਉਹਨੂੰ ਵੀ ਰੀਸ ਲਾ ਗਿਆ?
ਨਹੀਂ ਨਹੀਂ ਭਾਈ, ਉਹ ਤਾਂ ਫਿਰ ਜਵਾਕਾਂ ਦੀ ਬੀਬੀ ਬਣਾਉਂਦੀ ਆ, ਮੈਂ ਤਾਂ ਤਾਂ ਕਹਿਤਾ ਵੀ ਚੱਲ ਵੀ ਸਾਡਾ ਗੁਆਂਢੀ ਹੀ ਬਣਾ ਲੈਣਗੇ।
ਅੱਛਾ ਅੱਛਾ।
ਹਾਂ।
ਕੋਈ ਨਹੀਂ, ਅਸੀਂ ਹੈਗੇ ਆ ਬਣਾ ਕੇ ਦੇਣ ਵਾਲੇ।
ਪੰਜ ਨੂੰ ਮੈਂ ਘੁੱਟ ਚਾਹ ਬਣਵਾ ਕੇ ਪੀਵਾਂ।
ਅੱਛਾ, ਦਸ ਮਿੰਟ ਆ ਗਈ ਤੇ ਮਗਰੀ ਆ ਗਿਆ ਹੈ।
ਹੂੰ। ਚਲੋ ਫਿਰ ਆਉਣਾ ਪੈਂਦਾ ਭਾਈ ਹੁਣ ਫਿਰ ਕੋਈ ਚਾਹ ਪਾਣੀ ਵੀ ਬਣਵਾਉਣਾ ਨਾ, ਸਰੀਰ ਸਰੂਰ ਜਿਹਾ ਟੁੱਟੀ ਜਾਂਦਾ ਅੱਜ ਬਾਹਲਾ ਫਿਰ ਨਸ਼ੇ ਪੱਤੇ ਬਿਨਾਂ।
ਚੱਲ ਵੇ ਭੁੰਨਣਾ, ਤੈਨੂੰ ਕਰਕੇ ਚਾਹ ਦੇਵਾਂ ਕੋਲਾ ਭਰ ਕੇ।
ਅੱਛਾ ਅੱਛਾ।
ਆ ਜਾ ਫਿਰ, ਮੈਂ ਤਾਂ ਖੇਤ ਗੇੜਾ ਮਾਰ ਕੇ ਆਇਆ ਸੀ। ਮੈਨੂੰ ਤਾਂ ਐਂ ਸੀ ਮੈਂ ਕਿਹਾ ਚੱਲ ਤੂੰ ਉੱਥੇ ਕੋਈ ਗੱਲਬਾਤ ਕਰਦੀ ਹੋਏਗੀ, ਮੈਂ ਤਾਂ ਤਾਂ ਨਹੀਂ ਪਹਿਲਾਂ ਆਇਆ।
ਨੱਥ ਨੁੱਥ ਪਾ ਲੈ ਇਹਦੇ ਮਾੜੀ ਮੋਟੀ।
ਕੋਈ ਨਾ, ਘਰੇ ਜਾ ਕੇ ਦਿੰਨੀ ਆ ਇਹਨੂੰ ਪਤਾ।
ਹੋਰ ਆ ਲੱਛੇ ਪਰੌਂਠੇ ਮੰਗਦਾ ਇਹ।
ਚੱਲ ਕੋਈ ਨਾ ਭਾਈ,
ਚੱਲ ਵੇ ਭੁੰਨਣਿਆ, ਤੈਨੂੰ ਦੇਵਾਂ ਲੱਛੀ ਪਰੌਠੇ ਬਣਾ ਕੇ।
ਆ ਜਾ ਫਿਰ, ਚਾਹ ਦੀ ਘੁੱਟ ਬਣਾ ਤੂੰ ਜਾ ਕੇ, ਮੈਂ ਫਿਰ ਖੇਤ ਗੇੜਾ ਮਾਰ ਕੇ ਆਉਣਾ।
ਬੜਾ ਗਿੱਜਾ ਤੂੰ ਲੋਕਾਂ ਦੇ ਘਰਾਂ 'ਚ।
ਉਹ ਮੈਂ ਤਾਂ ਦੇਖਣ ਆਇਆ ਸੀ ਵੀ ਤੂੰ ਕਿੱਧਰ ਬੈਠੀ ਆ, ਮੈਨੂੰ ਕਿਹੜਾ ਪਤਾ ਸੀ ਹੁਣ।
ਚੱਲ ਚੱਲ, ਘਰੇ ਦਿੰਨੀ ਆ ਤੈਨੂੰ।
ਚੱਲ ਤੂੰ
ਉਹ ਜਵਾਖੋ, ਬਣਾ ਲਓ ਚਾਹ, ਬਹੁਤ ਟਾਈਮ ਹੋ ਗਿਆ ਹੁਣ ਤਾਂ। ਕਦੋਂ ਬਣਾਓਗੇ?
ਮੈਂ ਚੱਲ ਕੇਰਾਂ ਮੈਂ ਦੋ ਮਿੰਟ ਬੈਠਾ, ਤੂੰ ਘੁੱਟ ਚਾਹ ਦੀ ਲਿਆ ਬਣਾ ਕੇ, ਮੈਂ ਫਿਰ ਖੇਤ ਜਾਣਾ।
ਚੱਲ ਬਣਾਉਣੀ ਆ ਤੇਰੇ ਵਾਸਤੇ ਚਾਹ, ਕੋਈ ਨਾ, ਚੱਲ ਬੈਠ ਤੇ।
ਚੰਗਾ ਬਣਾ ਬਣਾ ਚਾਹ ਬਣਾ ਤੂੰ ਘੁੱਟ, ਮੈਂ ਇੰਨੇ ਬੈਠਾ। ਆਏ ਹਾਏ, ਥੱਕ ਗਿਆ, ਖੇਤ ਕੰਮ ਹੀ ਵਾਲਾ ਸੀ। ਹੁਣ ਉਹ ਮੁੰਡਾ ਤਾਂ ਕਰਦਾ ਨਹੀਂ, ਤੂੰ ਚਮਲਾ ਰੱਖਿਆ ਸਾਰਾ ਦਿਨ, ਕਦੇ ਇੱਧਰ ਤੋਰਤਾ, ਕਦੇ ਇੱਧਰ ਤੋਰਤਾ। ਚੱਲ ਤੂੰ ਚਾਹ ਬਣਾ, ਮੈਂ ਖੇਤ ਜਾਣਾ ਫਿਰ, ਕਣਕ ਕੁਣਕ ਵਜਾਉਣੀ ਆ।
ਬਣਾਉਣੀ ਆ ਕੋਈ ਨਾ।
ਦੋ ਵੱਜ ਗਏ, ਮੈਂ ਜਾਣਾ ਫਿਰ।
ਚਾਹ ਤਾਂ ਤੈਨੂੰ ਬਾਅਦ ਚ ਦੂੰਗੀ, ਪਹਿਲਾਂ ਤੇਰੇ ਸਕੇਤਾਂ ਦੱਸਦੀ ਆ ਤੈਨੂੰ। ਨਾ ਸਿਮਰ ਕੇ ਸਿਮਰਨ ਕੇ ਘਰੇ ਕੀ ਲੈਣ ਜਾਂਦੇ ਹੁੰਦੇ ਤੁਸੀਂ?
ਉਹ ਉਹ ਮੇਰਾ ਮਿੱਤਰ ਆ, ਮੈਂ ਤਾਂ ਤਾਂ ਵਗ ਜਾਂਦਾ ਦੋ ਮਿੰਟ ਉਹਨਾਂ ਦੇ ਘਰੇ। ਮੈਂ ਕੀ ਲੈਣ ਜਾਣਾ, ਮੈਂ ਕੀ ਚੱਕ ਲਿਆ ਉਹਨਾਂ ਦਾ ਕੁਛ?
ਕਿਸੇ ਝੋਲੇ ਚੱਕ ਲੈਣਾ, ਕਿਸੇ ਕੁਛ ਲੈਣ ਜਾਣਾ, ਕਦੇ ਕਿਸੇ ਦੇ ਕਿਸੇ ਦੇ ਲਾਂਭੇ ਆਈ ਜਾਂਦੇ ਤੇਰੇ।
ਉਹੀ ਮਰੀ ਜਾਂਦੀਆਂ ਨੇ, ਮੈਂ ਕਿਸੇ ਦਾ ਕੀ ਪੱਟ ਲਿਆ, ਮੈਂ ਕੁਛ ਨਹੀਂ ਕੀਤਾ।
ਲੋਕ ਦੱਸਦੇ ਨੇ ਮੈਨੂੰ, ਮੈਂ ਕੰਮ ਕਰਕੇ ਆਉਂਦੀ ਜਦੋਂ ਤੇਰੇ ਘਰ ਵਾਲਾ ਉੱਥੇ ਖੜਿਆ, ਤੇਰੇ ਘਰ ਵਾਲਾ ਉੱਥੇ ਖੜਿਆ, ਭੁੰਨਣਾ ਖਾ ਕੇ ਭੁੱਕੀ ਤੜਕੀ ਮਰ ਜਾਂਦਾ ਗਲੀਆਂ 'ਚ।
ਐ ਤਾਂ ਹੁਣ ਸਿਆਣੇ ਬੰਦੇ ਦਾ ਹੁੰਦਾ ਹੀ ਐ। ਉਹਨਾਂ ਦੇ ਬੰਦੇ ਆਏ ਸੀ, ਮੈਂ ਤਾਂ ਉਹਨਾਂ ਦਾ ਪਤਾ ਲੈਣ ਗਿਆ ਸੀ। ਹੁਣ ਕੱਲ ਨੂੰ ਜੇ ਕੋਈ
ਭੁੰਨਣਾ ਭੁੱਕੀ ਖਾ ਲਈ, ਤੂੰ ਘਰੇ ਸੋ ਜਾ ਮੰਜੀ ਤੇ।
ਇਹ ਕੰਮ ਤਾਂ ਕਰਨੀ ਆ ਦਸ ਮਿੰਟ, ਮੈਂ ਤਾਂ ਖੇਤ ਜਾਂਦਾ ਹੁੰਨਾ, ਉਧਰੋਂ ਮੁੜਦਾ ਹੋਇਆ ਦੇਖ ਲੈਣਾ।
ਨਹੀਂ ਕੰਮ ਕਰਨਾ। ਕੋਈ ਨਾ, ਕੰਮ ਮੈਂ ਕਰ ਲੂੰਗੀ, ਤੂੰ ਲਾਂਭੇ ਨਾ ਲੈ ਕੇ ਆਇਆ ਕਰ, ਤੂੰ ਘਰੇ ਬੈਠਾ ਰਿਹਾ ਕਰ, ਕੋਈ ਨਾ।
ਉਹ ਸ਼ੋਰ ਦਾ ਨੀ ਯੱਕਾ ਤੋੜਦਾ, ਤੂੰ ਨਹੀਂ ਜਾਂਦੀ ਮਗਰ ਰੋਟੀ ਲੈ ਕੇ ਉੱਥੇ। ਹੁਣ ਚਾਹ ਬਣਾਉਣੀ ਆ, ਤੂੰ ਚਾਹ ਬਣਾ ਘੁੱਟ।
ਤੜਕੀ ਦਾ ਤੂੰ ਭੁੰਨਣਾ ਡੋਲੇ ਭਰ ਕੇ ਖਾ ਭੁੱਕੀ ਦੇ ਖਾਣਾ, ਤੈਨੂੰ ਕਿਹੜੇ ਟਿੱਕਰ ਖਵਾਈਏ ਲੋਕਾਂ ਦੇ ਘਰਾਂ 'ਚ ਲੈ ਕੇ ਜਾਵਾਂ ਤੇਰੇ ਵਾਸਤੇ ਮੈਂ?
ਫੇਰ ਹੀ ਕੰਮ ਹੁੰਦਾ ਜੇ ਭੁੱਕੀ ਖਾਂਦੇ ਆ ਦਸ ਮਿੰਟ, ਐ ਕੰਮ ਕਿੱਥੋਂ ਹੋ ਜਾਊਗਾ? ਉਹਦਾ ਉਹੀ ਮਰੀ ਜਾਂਦੀ ਆ ਮੈਨੂੰ।
ਲੋਕਾਂ ਦੇ ਘਰਾਂ 'ਚ ਫਿਰੀ ਜਾਊਂਗੀ ਤੇਰੇ ਵਾਸਤੇ ਟੀਪਨ ਲੈ ਕੇ ਵੀ ਲੈ ਰੋਟੀ ਖਾ ਲਓ ਆਜੋ, ਸਾਨੂੰ ਲੋੜ ਨਹੀਂ, ਲਾਂਭੇ ਬਹੁਤ ਆਉਂਦੇ ਤੇਰੇ।
ਉਹਨਾਂ ਦੇ ਰਿਸ਼ਤੇਦਾਰ ਆਏ ਸੀ ਰਿਸ਼ਤੇਦਾਰ, ਮੈਂ ਤਾਂ ਉਹਨਾਂ ਨੂੰ ਪੁੱਛਣ ਗਿਆ ਸੀ ਵੀ ਤੁਸੀਂ ਕੀ ਕਰਨ ਆਏ ਹੋ।
ਕੋਈ ਨਾ, ਕੁਛ ਨਹੀਂ ਕਹਿੰਦੇ ਰਿਸ਼ਤੇਦਾਰ।
ਹਾਂ, ਇਹ ਤਾਂ ਉਹੀ ਲੂਤੀਆਂ ਲਾਈ, ਨਾਲੇ ਆਹ ਸੋਨਾ ਸਾਨਾ ਜਾਂ ਨਾ ਪਾ ਕੇ ਫਿਰਿਆ ਕਰ, ਮੁੜ ਕੇ ਕੋਈ ਸਾਰਾ ਕੁਝ ਲੈ ਜੂ ਪੱਟ ਕੇ।
ਕੋਈ ਨਾ, ਮੇਰੇ ਪੇਕਿਆਂ ਦਾ ਜਿੱਦੇ ਤੂੰ ਬਣਾ ਕੇ ਦੇਂਗਾ ਉਹਦੇ ਨਾ ਪਾਣ ਦੇਈ।
ਵੀ ਹੁਣ ਤਾਂ ਮੇਰੇ ਘਰ ਹੀ ਐ, ਜੇ ਪੇਕਿਆਂ ਦਾ ਗਾ, ਜੇ ਕੋਈ ਲੈ ਗਿਆ ਪੱਟ ਕੇ ਫੇਰ?
ਕੋਈ ਨਾ, ਜਿੱਦੇ ਤੂੰ ਬਣਾਏਗਾ। ਕੋਈ ਨਾ, ਲੈ ਜਾਂਦੇ, ਮੇਰੇ ਪੇਕਿਆਂ ਦਾ ਹੀ ਆ, ਤੂੰ ਹੀ ਲੈ ਜਾਏਗਾ ਪੱਟ ਕੇ, ਹੋਰ ਤਾਂ ਨਹੀਂ ਕੋਈ ਲੈ ਕੇ ਜਾਂਦਾ।
ਮੈਂ ਤਾਂ ਕੀ ਕਰਨਾ, ਮੇਰੇ ਕੋਲ ਤਾਂ ਹੈਗੇ ਨੇ, ਮੈਂ ਤਾਂ ਕਮਾਉਣਾ, ਮੇਰੇ ਕੋਲ ਤਾਂ ਦੋ ਚਾਰ ਕਿੱਲੇ ਹੈਗੇ ਨੇ, ਮੈਂ ਤਾਂ ਹੁਣ ਕਣਕ ਬਜਾ ਕੇ ਆਉਣੀ ਆ।
ਕਿਉਂ ਘੈਂਟ ਰਿਹਾ ਕੰਮ? ਸੇਵਰ ਸੋਬਰ ਵਧੀਆ ਹੋਈ ਹੈਂ?
ਬਹੁਤ ਵਧੀਆ, ਬਹੁਤ ਵਧੀਆ ਸਰਦਾਰਾ, ਮੰਨ ਗਏ, ਮੰਨ ਗਏ ਤੈਨੂੰ।
ਮੈਂ ਕਹਿੰਦਾ ਤੈਨੂੰ
ਹੂੰ।
ਹੁਣ ਮੈਂ ਤੈਨੂੰ ਗੱਲ ਐਂ ਕਹਿਣਾ, ਹੁਣ ਤੂੰ ਇਹ ਸੋਚ ਵੀ ਆਪਾਂ ਉਹਨੂੰ ਗਿਫਟ ਕੀ ਦੇ ਕੇ ਆਈਏ।
ਜਦੋਂ ਜਵਾਕ ਜਵੂਕ ਨੂੰ ਬਸਤਾ ਬੁਸਤਾ ਦਵਾ ਦੇ ਸਰਦਾਰ ਕੋਈ ਟਿਫਨ ਟੁਫਨ।
ਯਾਰ ਜਵਾਕ ਨੂੰ ਗਿਫਟ ਥੋੜੀ ਦੇਣਾ ਆਪਾਂ, ਆਪਾਂ ਟਰਾਲੇ ਨੂੰ ਗਿਫਟ ਦੇਵਾਂਗੇ।
ਹੋਰ। ਅੱਛਾ ਠੀਕ ਹੈ, ਫੇਰ ਤਾਂ ਠੀਕ ਹੈ।
ਹੈ ਹੁਣ ਮੇਰੀ ਗੱਲ ਸੁਣ, ਆਪਾਂ ਯਾਰ ਸਾਗ ਸੂਗ ਦਾ ਕਰੀਏ ਕਿ ਉਹਨਾਂ ਦਾ? ਹੁਣ ਸਾਗ ਮੰਗਦੀ ਸੀ ਉਹ, ਫੜਾ ਆਵਾਂਗੇ ਨਾਲੇ ਨਾ- ਉਹ ਉਹ ਗੱਲ ਸੁਣ, ਨਾਲੇ ਬਹਾਨੇ ਨਾਲ ਗੇੜਾ ਦੇ ਆਵਾਂਗੇ।
ਸਾਗ ਤੋੜ ਲੈਣੇ ਸਰਦਾਰ ਜਾਂਦੇ ਜਾਂਦੇ ਇੱਥੋਂ। ਹਾਂ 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 ਹਾਂ।
ਆਏ ਐ ਹੁਣ ਜਾਣ ਦਾ ਕੋਈ ਬਹਾਨਾ ਵੀ ਤਾਂ ਚਾਹੀਦਾ ਹੈ। ਹੂੰ ਮਾੜਾ ਜਿਹਾ।
ਹਾਂ ਸਹੀ ਹੈ, ਸਹੀ ਹੈ ਸਰਦਾਰ। ਇੱਥੋਂ ਦੇਖ ਲੈਂਦੇ ਸਰਦਾਰ ਜਾਂਦੇ ਜਾਂਦੇ।
ਹੂੰ ਮੇਰੀ ਗੱਲ ਸੁਣੋ, ਆਪਣੇ ਹਲੇ ਸਾਗ ਹੈ ਨਹੀਂ, ਠੀਕ ਹੈ?
ਹਾਂ ਹੈਗੇ ਆ ਗਾਹਾਂ ਸਾਗ ਲੱਗਦਾ।
ਸਾਗ ਆਪਾਂ ਨੂੰ ਕਿਸੇ ਤੋਂ ਤੋੜਨਾ ਪਊਗਾ। ਤੂੰ ਦੇਖ ਫਿਰ,
ਮੈਂ ਵਾਧੂ ਸਰਦਾਰ ਤੋੜਿਆ ਸ- ਸਾਗ।
ਚੋਰੀਆਂ ਤੋੜੇਗਾ?
ਹਾਂ ਕੁਛ ਨਹੀਂ ਹੁੰਦਾ, ਤੂੰ ਆ ਖੜਾ ਰਹੀਂ, ਮੈਂ ਤੋੜ ਲਿਆ ਭੱਜ ਕੇ।
ਦੇਖ ਲਾ। ਨਹੀਂ ਮੈਂ ਨਹੀਂ ਮੈਂ ਨਹੀਂ ਖੜਦਾ।
ਨਹੀਂ ਨਹੀਂ ਕੁਛ ਨਹੀਂ ਹੁੰਦਾ। ਤੂੰ ਮੈਂ ਫਰਾਟੇ ਪਾ ਦੂੰਗਾ ਬਸ ਸਾਗ ਤੋੜ ਕੇ, ਤੂੰ ਬਸ ਖੜਾ ਰਹੀਂ।
ਜੱਟ ਮਾਰਨ ਲੱਗਿਆ ਨਹੀਂ ਦੇਖਦਾ ਹੁੰਦਾ, ਤੰਗਲੀ ਮਾਰਦਾ ਜੋੜ ਕੇ।
ਓਹੋ ਅ- ਦੇਖ ਦੇਖ ਕੇ ਵੜਾਂਗੇ ਸਰਦਾਰ ਆਪਾਂ, ਦੇਖ ਕੇ ਵੜਾਂਗੇ, ਕੋਈ ਚੱਕਰ ਨਾ ਮੰਨ ਤੂੰ।
ਹੈ ਦੇਖ ਲਾ।
ਵਾਧੂ ਵਾਰੀ ਹਜੇ ਤੱਕ ਤਾਂ ਮੈਂ ਫੜਿਆ ਨਹੀਂ ਹੈ ਕਦੇ, ਜੇ ਅੱਜ ਕਹਿ ਨਹੀਂ ਸਕਦਾ ਪਰ ਅੱਜ ਵੀ ਨਹੀਂ ਫਿਰ ਉਹ ਹੋਣਾ।
ਹਾਂ ਅੱਛਾ, ਵਾਧੂ ਕਾਣ ਕਰਿਆ ਸਾਗ ਸੂਗ ਦੇ।
ਹਾਂ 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 ਵਾਧੂ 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 ਸਰਦਾਰ ਵਾਧੂ ਵਾਧੂ।
ਉਹ ਇਹਦਾ ਛਾ ਗਿਆ ਫਿਰ ਤਾਂ। ਫਿਰ ਮੇਰੀ ਗੱਲ ਸੁਣ, ਐਂ ਕਰੀ, ਬਾਵਾ ਵੱਢ ਲਈ, ਪਰਨਾ ਲੈ ਜੀ ਮੇਰੇ ਵਾਲਾ, ਪਰਨਾ ਭਰ ਲਈ, ਨਾਲੇ ਭੈਣ ਦਾ ਨਾ ਬੱਕਰੀ ਖਾ ਲੂਗੀ ਆਪਣੀ, ਨਾਲੇ ਉਹਨੂੰ ਬਾਦਰਾ ਸਾਗ ਦਾ ਦੇ ਆਵਾਂਗੇ।
ਠੀਕ ਹੈ। ਹਾਂ ਇਹਦੇ ਚ ਲਪੇਟ ਲਿਆ। ਠੀਕ ਹੈ ਸਰ। ਬਸ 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 ਹਾਂ। ਠੀਕ ਠੀਕ ਹੈ ਸਰਦਾਰ, ਠੀਕ ਹੈ ਠੀਕ ਹੈ ਠੀਕ।
ਹੈ ਠੀਕ ਹੈ, ਚੱਲੇਗਾ ਫਿਰ ਤੂੰ?
ਠੀਕ ਹੈ ਠੀਕ ਹੈ। ਹਾਂ ਹਾਂ ਚੱਲ ਸਰਦਾਰ।
ਆਪ ਫਿਰ ਐਂ ਕਰਦੇ ਆ, ਗਾਹਾਂ ਜਾਂਦੇ ਆ, ਮੈਂ ਮੈਨੂੰ ਲੰਘ ਜੂ, ਤੂੰ ਖੇਤ ਨੂੰ ਲੰਘ ਜੀ।
ਹਾਂ ਮੈਂ ਖੇਤ ਨੂੰ ਲੱਗ ਬਸ ਠੀਕ ਹੈ ਠੀਕ।
ਠੀਕ ਆ, ਓਕੇ ਆ ਫਿਰ, ਚੱਲ।
ਠੀਕ।
ਤੇਰੇ ਪੇਕਿਆਂ ਤੋਂ ਫੋਨ ਆਇਆ, ਨਾਲ ਮੈਂ ਵਿਆਹ ਜਾਣਾ, ਪੈਸਿਆਂ ਦਾ ਹੱਲ ਕਰ ਲੈ।
ਪੈਸਿਆਂ ਦਾ ਤਾਂ ਮੈਂ ਕਰੀ ਬੈਠਾ ਹੱਲ, ਕੋਈ ਗੱਲ ਨਹੀਂ, ਪਹਿਲਾਂ ਮੈਨੂੰ ਆਪਦੇ ਮਾਲ ਦਾ ਹੱਲ ਕਰ ਲਾਂਦੇ, ਫੇਰ ਹੀ ਜਾਵਾਂਗੇ ਵਿਆਹ।
ਤੇਰਾ ਮਾਲ ਨੀ ਲੋਟ ਆਂਦਾ, ਜਵਾਕਾਂ ਨੂੰ ਵਿਆਹ ਦਿਖਾ ਕੇ ਲੈ ਕੇ ਆਉਣਾ ਤੇਰੇ ਨਾਲ ਨਾ ਉੱਥੇ ਮੇਰੇ।
ਜਵਾਕ ਕੋਈ ਡੱਕਾ ਤਾਂ ਤੋੜਦਾ ਨਹੀਂ, ਹੁਣ ਮੈਂ ਕਿਹਨੂੰ ਕਿਹਨੂੰ ਵਿਆਹ ਦਿਖਾਈ ਜਾਵਾਂ?
ਡੱਕਾ ਤੂੰ ਤੋੜੇਂਗਾ, ਜਵਾਕ ਪੜਨਗੇ ਕਿ ਡੱਕੇ ਤੋੜਨਗੇ?
ਨਹੀਂ ਮਾੜਾ ਮੋਟਾ ਤਾਂ ਕੰਮ ਤੇ ਲਾ ਦੇ, ਉਹ ਤਾਂ ਇਹਨਾਂ 'ਚ ਵੜਿਆ ਰਹਿੰਦਾ ਭੈਣ ਚੋ ਸਾਰਾ ਦਿਨ ਪੀਪਿਆਂ ਜਿਆਂ 'ਚ, ਸਾਰਾ ਦਿਨ ਫੋਨ ਦੇਖਦਾ ਰਹਿੰਦਾ ਤੜਕੇ ਤੋਂ।
ਕੋਈ ਨਾ, ਤੇ ਵਿਆਹ ਤੈਨੂੰ ਲੈ ਜਾਊਂਗੀ, ਨਾਲੇ ਵਿਆਹ ਤੇ ਉੱਥੇ ਮੇਰੀਆਂ ਭੈਣਾਂ ਵੀ ਨੀ ਨਾ ਦੇਖੀ ਜਾਈ, ਜਿਹੜੀ ਕਰਤੂਤ ਉਰੇ ਕਰਦਾ ਕਦੇ ਉੱਥੇ ਕਰੀ ਚੱਲੇ।
ਨਹੀਂ ਸਾਲੀਆਂ ਉੱਤੋਂ ਦੀ ਦੋ ਰੁਪਈਏ ਤਾਂ ਬਾਹਰ ਨਹੀਂ ਪੈਂਦੇ ਨੇ ਹੁਣ, ਫੇਰ ਹੀ ਇੱਜ਼ਤ ਹੁੰਦੀ ਹੈ ਪ੍ਰਾਹੁਣਾ ਆਇਆ।
ਤੇ ਮੇਰੇ ਵਾਸਤੇ ਪੈਸੇ ਨੀ, ਸਾਰੀਆਂ ਵਾਸਤੇ ਤੇਰੀ ਜੇਬ 'ਚ ਪੈਸੇ ਨਿਕਲੇ।
ਇਹ ਤੈਨੂੰ ਵੀ ਦੇਊਂਗਾ, ਤੂੰ ਤਾਂ ਹੁਣ ਇੱਥੇ ਤੈਨੂੰ ਮਿਲਦਾ ਨਹੀਂ ਕੁਛ, ਤੂੰ ਮੈਨੂੰ ਐਂ ਦੱਸ, ਸਾਰਾ ਕੁਛ ਤਾਂ ਮੈਂ ਤੈਨੂੰ ਲਿਆ ਕੇ ਦਿੰਦਾ ਗਾ।
ਪਹਿਲਾਂ ਤਾਂ ਡਰੈਸ ਲਿਆ ਕੇ ਦੇ, ਵਿਆਹ ਜਾਣਾ।
ਲਿਆਵਾਂਗੇ ਆਪਾਂ ਕੱਪੜਾ ਲੀੜਾ, ਨਾਲੇ ਮਾਂ ਚਾਦਰੇ ਚੂਦਰੇ ਜਿਹੇ ਲੈ ਕੇ ਆਉਂਗਾ, ਨਾਲੇ ਮੇਰੇ ਆਹ ਕੁੜਤੇ ਕਰਤੇ ਜੇ ਪ੍ਰੈਸ ਕਰਕੇ ਰੱਖ ਦੇ।
ਤੇਰੇ ਨੀ ਚਾਦਰੇ ਲੋਟ, ਦੋ ਦਿਨ ਨਾ ਭੁੱਕੀ ਨਸ਼ਾ ਕਰ, ਤੇਰੇ ਚਾਦਰੇ ਵੀ ਕੁੜਤਾ ਸਾਰਾ ਕੁਛ ਆ ਜਾਊਗਾ।
ਨਹੀਂ ਹੁਣ ਅਮਲੀ ਬੰਦੇ ਦਾ ਕਿੱਥੇ ਸਰਦਾ, ਕੰਮ ਕਾਰ ਵੀ ਕਰਨਾ ਪੈਂਦਾ।
ਜੇ ਭੁੰਨਣਾ ਤੂੰ ਸਿਮਰਨ ਕੇ ਘਰੇ ਵਗ ਗਿਆ ਨਾ, ਤੈਨੂੰ ਕੁੱਟੂਗੀ ਬਹੁਤ ਫੜ ਕੇ।
ਤਾਂ ਉਹਨਾਂ ਦੇ ਰਿਸ਼ਤੇਦਾਰ ਆਏ ਸੀ, ਮੈਂ ਤੈਨੂੰ ਦੱਸਦਾ, ਉਹ ਤਾਂ ਐਵੇਂ ਲੂਤੀਆਂ ਲਾਈ ਜਾਂਦੀ ਐ।
ਫੀਤਾ ਕਾਹਦੇ ਮਾਰਾ ਜਾਨਾ ਤੂੰ? ਬੁੜਾ ਵੀ ਇਹੋ ਜਿਹਾ ਗਾਹਾਂ ਤੂੰ ਵੀ ਇਹੋ ਜਿਹਾ ਹੋ ਗਿਆ।
ਉਹ ਤਾਂ ਪਰੌਠਿਆਂ ਵਾਲੀ ਵੀ ਐਵੇਂ ਲੂਤੀਆਂ ਤੈਨੂੰ ਜਾਣ ਕੇ ਭੜਕਾਉਂਦੀ ਐ ਵੀ ਇਹਨਾਂ ਦੀ ਲੜਾਈ ਹੋ ਜੇ।
ਤੈਨੂੰ ਪਰੌਠੇ ਘਰੇ ਮਿਲਦੇ ਨੀ?
ਨਹੀਂ ਪਰ ਲੱਛੇ ਪਰੌਠੇ ਤਾਂ ਨਹੀਂ ਮੈਂ ਕਹੇ ਉਹਨੂੰ, ਉਹ ਤਾਂ ਉਹ ਕੋਲੋਂ ਕਹਿੰਦੀ ਐ ਵੀ ਮੈਨੂੰ ਲੱਛੇ ਪਰੌਠੇ ਕਹਿੰਦਾ ਗਾ, ਮੈਂ ਕੀ ਕਰਨਾ ਲੱਛੇ ਪਰੌਠੇ।
ਚੱਲ ਕੋਈ ਨਾ, ਹੁਣ ਮੈਂ ਚਾਹ ਬਣਾ ਕੇ ਲਿਆਨੀ ਆ।
ਤੇ ਆਥਣੇ ਫਿਰ ਮੈਂ ਆਉਂਗਾ ਸੱਤ ਅੱਠ ਵਜੇ, ਉਦੋਂ ਘੁੱਟ ਲਾ ਕੇ ਆਉਂਗਾ।
ਨਹੀਂ ਫਿਰ ਮੁੱਕੀਆਂ ਨਾਲ ਹੀ ਕੁੱਟੂਗੀ ਤੈਨੂੰ ਫੜ ਫੜ ਕੇ।
ਨਹੀਂ ਆਥਣੇ ਤਾਂ ਘੁੱਟ ਲਾ ਲੈਂਦੇ, ਮੈਂ ਕੰਮ ਕਾਰ ਕਰਕੇ ਆਉਂਗਾ।
ਨਾ ਨਾ, ਹੁਣ ਕੁਛ ਨੀ ਕਰਨਾ, ਚੱਲ ਮੈਂ ਚਾਹ ਬਣਾ ਕੇ ਲਿਆਉਣੀ ਆ ਹੁਣ।
ਚੱਲ ਤੂੰ ਚਾਹ ਬਣਾ ਘੁੱਟ, ਫੇਰ ਆਪਾਂ ਕਰਦੇ ਆਂ। ਨਾਲੇ ਮੇਰੇ ਕੁੜਤੇ ਕੱਢਤੇ ਜੇ ਕੱਢ ਲਈ ਹੋ ਫਿਰ ਜੇ ਜਾਣਾ ਵਿਆਹ।
ਸਾਰੇ ਚੰਗੀ ਤਰ੍ਹਾਂ ਹੀ ਪ੍ਰੈਸ ਕਰੂੰਗੀ ਜਿੱਦੇ ਕੀਤੇ।
ਚੱਲ ਕੋਈ ਨਾ ਕਰ ਲਈ, ਗੁੱਸਾ ਨਹੀਂ ਕਰਦੇ ਹੁੰਦੇ ਭਗਵਾਨ ਨੇ।
ਚੱਲ ਠੀਕ ਆ, ਮੈਂ ਚਾਹ ਬਣਾ ਕੇ ਲਿਆਉਂਦੀ ਆ।
ਹਾਂ ਬਣਾ, ਤੂੰ ਚਾਹ ਬਣਾ ਇਹਨੇ। ਲੈ ਦਸ ਮਿੰਟ ਕੇ ਨਾ ਢੂਹੀ ਸਿੱਧੀ ਕਰ ਲਈਏ ਤਾਂ ਐਵੇਂ ਸਾਰਾ ਦਿਨ ਕ- ਕਹਿੰਦੀ ਰਹਿੰਦੀ। ਉਹਨੇ ਭੈਣ ਦੇ ਯਾਰ ਦੀ ਨੇ ਇਹਨੂੰ ਕਿਵੇਂ ਦੱਸਤਾ? ਮੈਨੂੰ ਤਾਂ ਐ ਸੀ ਮਹਾਂ ਚੱਲ ਕੋਈ ਮਾੜਾ ਮੋਟਾ ਹੋਊਗਾ ਅੱਖ ਮਟੱਕਾ, ਉਹਦਾ ਹੋਰ ਹੀ ਕਲੇਸ਼ ਪਵਾਤਾ ਭੈਣ ਚੋਦ। ਚੱਲ ਪਹਿਲਾਂ ਤਾਂ ਆਪਾਂ ਅੱਜ ਮਾਲ ਮੂਲ ਦਾ ਹੱਲ ਕਰੀਏ ਕਿਤੋਂ ਨਾ ਕਿਤੋਂ, ਵਿਆਹ ਵੀ ਜਾਣਾ, ਫਿਰ ਉੱਥੇ ਸਾਲੀਆਂ ਵੀ ਦੇਖਾਂਗੇ ਦਸ ਮਿੰਟ, ਉੱਥੇ ਕਰਾਂਗੇ ਕੋਈ ਪ੍ਰੋਗਰਾਮ ਵਧੀਆ। ਚੱਲ ਦੇਖਦੇ ਆਂ ਮਾੜਾ ਮਾੜਾ ਮੋਟਾ। ਅੱਜ ਤਾਂ ਮਾਲ ਵੀ ਵਧੀਆ ਮਿਲ ਗਿਆ ਭੈਣ ਦੇ ਯਾਰ ਦਾ, ਖੁਰਕੀ ਹੋਈ ਜਾਂਦੀ ਆ ਪਿੰਡੇ ਤੇ ਅੱਜ ਤਾਂ ਤੜਕੇ ਦੀ। ਚੱਲ ਕੋਈ ਗੱਲ ਨਹੀਂ, ਦੇਖਦੇ ਆਂ ਕੁੜਤੇ ਕਰਤੇ ਜੇ ਪ੍ਰੈਸ ਕਰਾ ਲਾਂਗੇ, ਇੱਕ ਦੋ ਚਾਦਰੇ ਲਿਆਵਾਂਗੇ। ਸਿਮਰਨ ਵਾਲਾ ਕੇਸ ਗਲਤ ਹੋ ਗਿਆ ਨਾ ਥੋੜਾ ਜਿਹਾ ਆਪਣੇ ਨਾਲ, ਇਹਨੇ ਭੈਣ ਚੋਦ ਨੇ ਕਿਉਂ ਦੱਸਤਾ ਘਰੇ? ਮੈਨੂੰ ਤਾਂ ਐ ਸੀ ਮਹਾਂ ਚੱਲ ਕੈਨੇਡਾ ਤੋਂ ਆਈ ਆ, ਦੋ ਰੁਪਈਏ ਲੈ ਲਾਂਗੇ ਉਹਦੇ ਤੋਂ। ਚੱਲ ਕਰਦੇ ਆ ਕੋਈ ਨਾ ਕੋਈ ਹੱਲ। ਵਧੀਆ ਗੱਲ ਲੋਟ ਆ ਇਹ ਨਹੀਂ ਮੇਰੇ ਵਾਲੀ ਭੈਣ ਦੇ ਯਾਰ ਦੀ ਕਿਤੇ ਆ ਵੀ ਨਾ ਜਾਵੇ ਉੱਤੇ। ਇਹ ਜਵਾਕਾਂ ਦਾ ਵੀ ਕੰਮ ਹੁੰਦਾ ਬਸ ਅੱਜ ਕੱਲ੍ਹ ਯਾਰ, ਸਤਨਾਮ ਵਾਹਿਗੁਰੂ ਹੋਇਆ ਪਿਆ ਭੈਣ ਦਾ ਯਾਰ, ਤੜਕੇ ਦਾ ਵੜਿਆ ਜਵਾਕ ਜਾਂ ਫੋਨ 'ਚ, ਹਲੇ ਤੱਕ ਨਹੀਂ ਉੱਠਿਆ।
ਉਹ ਜਵਾਕਾਂ ਦੇ ਪਾਪੇ ਫੜੋ, ਲੈ ਚਾਹ ਪੀਓ।
ਹਾਂ ਨਹੀਂ ਰੱਖ ਲੈ ਇੱਥੇ ਵੀ, ਬਹਿ ਜਾ ਇੱਥੇ, ਪੀਨੇ ਘੁੱਟ ਚਾਹ।
ਲੈ ਫੜੋ।
ਲੈ।
ਕਣਕ ਬੀਜਦੀ ਕੀ ਰਹਿੰਦੀ ਆ ਇਹ ਬੀਜਣ ਵਾਲੀ?
ਨਹੀਂ ਬੀਜਣੀ ਆ ਹਲੇ, ਕਿਸੇ ਦਾ ਟਰੈਕਟਰ ਨਹੀਂ ਮਿਲਿਆ, ਇਹਨੂੰ ਕਰਿਆ ਸੀ ਉੱਥੋਂ ਫੋਨ ਕਰਾਇਆ ਸੀ ਕਿਸੇ ਤੋਂ, ਮੈਂ ਤਾਂ ਨੰਬਰ ਜਾਂ ਹੈ ਨਹੀਂ ਸੀ ਮੇਰੇ ਕੋਲੇ ਜੇਬ 'ਚ।
ਨੰਬਰ ਫੇਰ ਹੀ ਹੋਊ ਜੇ ਸੁਰਤ ਹੋਊ ਤੈਨੂੰ।
ਨਹੀਂ ਕਿਸੇ ਤੋਂ ਮਿਲਾਇਆ ਸੀ ਉਹਨਾਂ ਦੇ ਸ਼ੋਰ ਜੇ ਤੋਂ, ਉਹਨੂੰ ਕਿਹਾ ਸੀ ਮੈਂ ਤੂੰ ਕਰਦੇ ਸਾਡੇ ਵਾਲੇ ਨੂੰ ਫੋਨ, ਟਰੈਕਟਰ ਨੂੰ ਕਿਹਾ ਹੋਊਗਾ।
ਚੱਲ ਕੋਈ ਨਾ, ਹੁਣ ਚਾਹ ਪੀ ਲੋ।
ਚਾਹ ਚੂਹ ਪੀ ਕੇ ਬਸ ਉਸ ਤੋਂ ਬਾਅਦ ਦੇਖਦੇ ਆ, ਮੈਂ ਖੇਤ ਜਾਂਦਾ ਨਾਲ ਤਾਂ ਮੈਂ ਜਾ ਕੇ ਆਉਂਗਾ ਕਣਕ, ਨਾਲੇ ਮੈਂ ਉੱਧਰ ਮਾੜਾ ਜਿਹਾ ਕਿਸੇ ਪਾਸੇ ਗੇੜਾ ਦੇ ਕੇ ਆਉਣਾ, ਸਮਾਨ ਸਮੂਨ ਲਿਆਉਂਗਾ ਆਪਦਾ ਅੱਜ, ਫੇਰ ਹੀ ਵਿਆਹ ਦੇਖਿਆ ਜਾਊਗਾ।
ਅੱਛਾ। ਤੇਰਾ ਨੀ ਸਮਾਨ ਲੋਟ ਆਉਂਦਾ।
ਫਿਰ ਵਿਆਹ ਵੂ ਦੇਖ ਕੇ
ਨਾਲੇ ਤੂੰ ਨਾਲੇ ਸਮਾਨ ਕਦੇ ਦੋਨੇ ਨਾ ਭੱਜੇ ਫਿਰਿਓ।
ਚੱਲ ਕੋਈ ਨਾ, ਹੁਣ ਤੂੰ ਗੁੱਸਾ ਨਾ ਕਰਿਆ ਕਰ, ਹੁਣ ਤਾਂ ਆਪਾਂ ਵਿਆਹ ਜਾਣਾ ਨਾ ਫਿਰ ਉਦੋਂ ਬਾਅਦ ਫਿਰ ਤੈਨੂੰ
ਹੂੰ, ਸਾਲਿਆਂ ਕੋਲੇ ਜਾਣਾ, ਮੇਰੇ ਨਾਲ ਥੋੜੀ ਜਾਣਾ।
ਸਾਲੀਆਂ ਦਾ ਵੀ ਹੁਣ ਆਪਾਂ ਨੂੰ ਤਾਂ ਜੇ ਮੋਹ ਹੈਗਾ ਤਾਂ ਹੀ ਜਾਂਦੇ ਆ ਉੱਥੇ ਦਸ ਮਿੰਟ।
ਚਲੋ ਕੋਈ ਨਾ, ਕੱਪੜੇ ਲੀੜੇ ਲਿਆਇਓ ਜਵਾਕਾਂ ਦੇ ਨਾਲੇ ਆਪਦੇ।
ਹਾਂ ਸਮਾਨ ਦਾ ਵੀ ਕਰੂੰਗਾ ਹੱਲ ਮਾੜਾ ਮੋਟਾ ਕੋਈ, ਉੱਥੇ ਫੇਰ ਹੀ ਨੱਚਿਆ ਕੁੱਦਿਆ ਜਾਊ।
ਘੱਟ ਲੈ ਕੇ ਜਾਇਓ ਨਾ ਉੱਥੇ, ਜਲੂਸ ਨਾ ਕੱਢੀ ਜਾਇਓ ਨਾ ਵਿਆਹ 'ਚ।
ਇਹ ਜਲੂਸ ਅੱਗੇ ਕਿੰਨਾ ਕੱਢਿਆ, ਮੈਂ ਤਾਂ ਤੈਨੂੰ ਕਹਿਣਾ ਵੀ ਨਾ ਹੁਣ ਸ਼ਹਿਰ 'ਚ ਨਾ ਬਾਹਲਾ ਬੁਰਾ ਹਾਲ ਆ, ਤੂੰ ਆਹ ਕੰਮ ਨਾ ਕਰਿਆ ਕਰ, ਇਹ ਨਾ ਪਾ ਕੇ ਬੈਠਾ ਕਰ, ਹੋਰ ਲਾ ਲਿਆ ਕਰ, ਜਦੋਂ ਆਉਣਾ ਜਾਣਾ ਹੁੰਦਾ ਉਦੋਂ ਪਾ ਲਿਆ ਕਰ।
ਤਾਂ ਨਿਕਲੀ ਜਾਂਦਾ ਗਲੀਆਂ 'ਚ। ਕੋਈ ਨਾ ਲਾ ਦਾਂਗੀ ਸੋਨਾ। ਕੋਈ ਨਾ ਲਾ ਦੂੰਗੀ।
ਹੂੰ ਮੈਂ ਕਰਦਾ ਅੱਜ ਪੈਸੇ ਧੇਲੇ ਦਾ ਵੀ ਹੱਲ, ਨਾਲੇ ਕਣਕ ਕੁਣਕ ਬਜਾ ਦਾਂ, ਉਦੋਂ ਬਾਅਦ ਆਪਾਂ ਵਿਹਲੇ ਆ, ਵਧੀਆ ਦੇਖ ਕੇ ਆਵਾਂਗੇ ਵਿਆਹ।
ਚਲੋ ਠੀਕ ਹੈ।
ਠੀਕ ਹੈ, ਨਾਲੇ ਉਹ ਸ਼ੋਰ ਜੇ ਨੂੰ ਮਾੜਾ ਮੋਟਾ ਤੂੰ ਵੀ ਝਿੜਕਿਆ ਕਰ, ਸਾਰਾ ਦਿਨ ਫੋਨ 'ਚ ਤਾਂ ਨਾ ਵੜੇ, ਪੜ੍ਹ ਲੈ ਕੋਈ।
ਕੋਈ ਨਾ ਜੀ, ਹਜੇ ਪੜਦਾ ਉਹ। ਨਹੀਂ, ਹਜੇ ਪੜਦਾ ਜਵਾਕ ਆ ਹਜੇ ਉਹ।
ਮੈਂ ਤਾਂ ਨਸ਼ਾ ਖਾ ਕੇ ਕੰਮ ਹੀ ਕਰਦਾ ਆਪਣਾ ਸਾਰਾ, ਮੈਂ ਤਾਂ ਉਹਨੂੰ ਕਹਿਣਾ ਵੀ ਕੋਈ ਕੋਈ ਭੱਜ ਭਜਾਈ ਕਰ ਲਿਆ ਕਰੇ ਮਾੜੀ ਮੋਟੀ, ਭਰਤੀਆਂ ਭੁਰਤੀਆਂ ਦੇਖ ਲੂਗਾ।
ਚਲੋ ਕੋਈ ਨਾ, ਹੁਣ ਚਾਹ ਪੀ ਲਓ, ਠੰਡੀ ਹੋ ਗਈ।
ਫੇਰ ਹੀ ਲੋਟ ਆਊਗਾ ਮਾੜਾ ਮੋਟਾ, ਨਹੀਂ ਹੁਣ ਨੌਕਰੀਆਂ ਕਿਹੜਾ ਧਰੀਆਂ ਪਈਆਂ ਨੇ ਮੁੜ ਕੇ ਇੱਥੇ, ਮੇਰੇ ਵਾਂਗੂ ਕਿਸੇ ਨਸ਼ੇ ਪਤੇ 'ਚ ਪਊਗਾ।
ਚਲੋ ਕੋਈ ਨਾ, ਹੁਣ ਚਾਹ ਠੰਡੀ ਹੋ ਗਈ, ਪੀ ਲਓ।
ਹਾਂ, ਚੱਲ ਸਮਝਾਈ ਉਹਨੂੰ ਮਾੜਾ ਮੋਟਾ।